ਲਓ ਜੀ, ਆਪਾਂ ਹੈਗੇ ਹੁਣ ਬਾਜ਼ਾਰ ਦੇ ਵਿੱਚ ਸੁਹਾਣੇ, ਇਹ ਸੁਹਾਣੇ ਦਾ ਬਾਜ਼ਾਰ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਵਲੌਗ। ਤੇ ਹੋਰ ਕਿਵੇਂ ਹੋ ਸਾਰੇ? ਸਾਰਿਆਂ ਦਾ ਦਿਲੋਂ ਧੰਨਵਾਦ ਜੀ, ਜਿਹੜੇ ਜਿਹੜੇ ਆਪਾਂ ਨੂੰ ਪਿਆਰ ਕਰ ਰਹੇ ਆ ਨਾ, ਦਿਲੋਂ ਧੰਨਵਾਦ ਜੀ ਸਾਰਿਆਂ ਦਾ। ਰਿਸਪੈਕਟਫੁਲ ਵਲੌਗ ਬਣਾਇਆ ਕਰ, ਤਾਂ ਕਰਕੇ ਹੁਣ ਆਪਾਂ ਜ਼ਿਆਦਾਤਰ ਵਲੌਗਾਂ ਤੇ ਹੀ ਰੱਖਣਾ ਹੁਣ ਅਜੇ ਫੋਕਸ। ਬਾਕੀ ਉਹ ਦੂਈਆਂ ਵੀਡੀਓ ਆਪਾਂ ਇੱਕ ਹੋਰ ਨਵਾਂ ਚੈਨਲ ਖੋਲ ਰਹੇ ਆ, ਉਹਨੂੰ ਵੀ ਉਹਦੀ ਅਪਡੇਟ ਤੁਹਾਨੂੰ ਛੇਤੀ ਦੇ ਦਾਂਗੇ ਆਪਾਂ। ਇਹਦੇ ਨਾਲ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਸੁਹਾਣੇ ਦੀ ਰੌਣਕ। ਸ਼ਾਮ ਦਾ ਟਾਈਮ ਹੈ ਤੇ ਸ਼ਾਮ ਦੇ ਵੱਜ ਚੁੱਕੇ ਨੇ ਸਾਢੇ ਪੰਜ। ਸਾਡੇ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਬੈਕ ਸਾਈਡ ਹੈ ਜੀ, ਬੈਕ ਸਾਈਡ। ਆਓ ਜੀ, ਆਪਾਂ ਹੈਗੇ ਹੁਣ ਬਾਜ਼ਾਰ ਦੇ ਵਿੱਚ ਸੁਹਾਣੇ, ਇਹ ਸੁਹਾਣੇ ਦਾ ਬਾਜ਼ਾਰ ਹੈ। ਤੇ ਬਾਈ ਕਹਿੰਦਾ ਵੀ ਮੈਂ ਉਹ ਲੈਣਾ ਹੈ ਸਮਾਨ, ਮੈਂ ਕਿਹਾ ਚੱਲ ਚੱਲਦੇ ਆਂ। ਸਰਾਣੇ ਸਰੂਣੇ ਜਿਹੇ ਲੈਣੇ ਹੋਣੇ ਘਰ ਵਾਸਤੇ, ਤੇ ਅੰਕਲ ਪਾਏ ਆਪਾਂ ਹੁਣ ਸਮਾਨ ਲੈਣ। ਉਰੇ ਤੇ ਰੇਟ ਰੂਟ ਵਧੀਆ ਮਿਲ ਜਾਂਦਾ ਹੈ, ਤਾਂ ਕਰਕੇ। ਲੋ ਜੀ, ਹੁਣ ਚੱਲੇ ਆ, ਹੁਣ ਦਿਖਾਉਂਦੇ ਤੁਹਾਨੂੰ ਅੱਗੇ ਦਾ ਰੌਣਕ ਮੇਲਾ, ਤੇ ਦੇਖਿਓ, ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ ਅੱਗੇ ਦਾ। ਜਾਮ ਲੱਗ ਜਾਣਾ ਉਰੇ ਤੇ, ਚੱਕਣਾ ਪੈਣਾ ਮੋਟਰਸਾਈਕਲ। ਹੁਣ ਉੱਤੇ ਆ ਗਏ ਆਪਾਂ ਜਿੱਥੇ ਸਿੱਧੂ ਨਹੀਂ ਕਹੇ ਕਰਦਾ ਵੀ ਦੱਲੇ ਹੋਮਲੈਂਡ ਬੜੇ ਆ ਰਿਹਾ ਪਿੱਛੇ ਮੇਰੇ ਹੋਮਲੈਂਡ। ਮੈਂ ਤੁਹਾਨੂੰ ਦਿਖਾਨਾ, ਦੂਏ ਕੈਮਰੇ ਨਾਲ ਦਿਖਾਉਂਦਾ। ਤੇ ਆਹ ਪੜੋ ਨਾਮ ਲਿਖ ਗਿਆ, H O M E L A N D, ਇਹ ਹੈ ਜੀ ਹੋਮਲੈਂਡ ਫਲੈਟ। ਆ ਬਾਈ ਹੁਣ ਹੋਰ ਜਗ੍ਹਾ ਰੁਕਿਆ ਏ, ਪੁੱਛਦੇ ਆ ਹੁਣ। ਆ ਗਏ ਪਸੰਦ? ਆਓ ਦੇਖ ਲਓ, ਹੋਰ ਕਢਾ ਕੇ ਦੇਖ ਲਓ ਕੁਆਲਿਟੀ, ਜੇ ਹੈਗੇ ਆ ਹੋਰ ਪਸੰਦ ਆ ਰਹੇ ਆ ਜੇ। ਰੌਣਕ ਏ ਰੌਣਕ ਆਲੇ ਦੁਆਲੇ ਦੇਖੋ ਇੱਧਰ ਸਾਰੇ, ਮੈਂ ਕਹਿੰਦਾ ਭਰਿਆ ਪਿਆ ਇੱਥੋਂ ਲੈ ਕੇ ਮੋਹਾਲੀ ਸ਼ਹਿਰ ਨਾ ਹੁਣ ਇੰਨਾ ਕੁ ਫੇਮਸ ਹੋ ਗਿਆ, ਲਾ ਲਓ ਵੀ ਦਿੱਲੀ ਟੂ ਬਣ ਗਿਆ ਇਹ। ਆਹ ਦੇਖੋ ਹੁਣ ਉਰੇ ਤੇ ਲੈ ਕੇ ਆਹ ਸਾਰੇ ਬੰਦੇ ਉਹ ਬੰਦੇ ਉਡੀਕ ਕਰ ਰਹੇ ਆ ਟੈਂਪੂਆਂ ਟੂੰਪੂਆਂ ਦੀ, ਸੌਰੀ ਆਟੋਆਂ ਦੀ, ਟੈਂਪੂ ਕੁਛ ਆਟੋਆਂ ਦੀ, ਟੈਂਪੂ ਕੁਛ ਨਾ ਹੋਰ ਸਮਝ ਲੈਂਦੇ ਆ ਲੋਕ ਵੀ ਪਤਾ ਨਹੀਂ ਕਿਹੜੇ ਟੈਂਪੂ। ਤੇ ਗੁਰਦੁਆਰਾ ਸਾਹਿਬ ਹੈ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ, ਪ੍ਰਣਾਮ ਬਾਬਾ ਜੀ ਨੂੰ। ਤੇ ਬਾਈ ਜੀ ਦੇਖੋ ਰੌਣਕ ਮੇਲਾ, ਐਦਾਂ ਹੀ ਤੁਹਾਨੂੰ ਰੌਣਕ ਮੇਲੇ ਦਿਖਾਇਆ ਕਰਾਂਗੇ। ਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਦੱਬ ਕੇ, ਠੀਕ ਹੈ ਜੀ, ਦੱਬ ਕੇ ਸਬਸਕ੍ਰਾਈਬ ਕਰ ਲਓ। ਤੇ ਆਹ ਦੇਖੋ, ਦੇਖੋ ਜੀ ਰੌਣਕ ਮੇਲਾ। ਠੀਕ ਹੈ ਜੀ, ਅੱਜ ਲਈ ਇੰਨਾ ਹੀ ਬਹੁਤ ਹੈ। ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋਰ ਵੀ ਨਵੀਂ ਨਵੀਆਂ ਘੈਂਟ ਘੈਂਟ ਤੁਹਾਨੂੰ ਲੋਕੇਸ਼ਨਾਂ ਦਿਖਾਉਂਦੇ ਰਵਾਂਗੇ। ਸਤਿ ਸ਼੍ਰੀ ਅਕਾਲ।